ਹੈਲੋ ਫਰੈਂਡਸ, ਅੱਜ ਕਹਾਣੀ ਬੰਦੇ ਖਾਣੀ ਦਾ ਭਾਗ ਛੇਵਾਂ ਸੁਣਾਂਗੇ। ਜੇਕਰ ਤੁਸੀਂ ਇਸ ਕਹਾਣੀ ਦੇ ਪਹਿਲੇ 5 ਭਾਗ ਨਹੀਂ ਸੁਣੇ ਤਾਂ ਸਾਡੇ ਚੈਨਲ ਤੇ ਵਿਜ਼ਿਟ ਕਰਕੇ ਸੁਣ ਸਕਦੇ ਹੋ। ਆਓ ਸੁਣਦੇ ਇਸ ਦਿਲਚਸਪ ਕਹਾਣੀ ਦਾ ਭਾਗ ਛੇਵਾਂ। ਕੀ ਇਹੋ ਤੇਰੇ ਇੰਜ ਬੁਖਾਰ ਹੋਣ ਦਾ ਕਾਰਨ ਹੈ ਤੇ ਆਪਣੇ ਹਸਬੈਂਡ ਨੂੰ ਨਹੀਂ ਦੱਸਿਆ ਸਭ? ਨਹੀਂ, ਮੈਨੂੰ ਮੇਰੇ ਮਾਂ-ਬਾਪ ਦਾ ਗਮ ਤਾਂ ਹੈ ਕਿ ਮੈਂ ਆਪਣੀ ਮਾਂ ਨਾਲ ਦੋ ਗੱਲਾਂ ਵੀ ਨਾ ਕਰ ਸਕੀ, ਉਹਦੀ ਛੂਹ ਵੀ ਨਾ ਮਹਿਸੂਸ ਕਰ ਸਕੀ, ਪਰ ਮੇਰੇ ਪਾਲਣ ਵਾਲਿਆਂ ਨੇ ਕਦੇ ਅਹਿਸਾਸ ਨਾ ਹੋਣ ਦਿੱਤਾ। ਪਰ ਸ਼ਾਇਦ ਜ਼ਿੰਦਗੀ ਮੇਰੇ ਇਮਤਿਹਾਨ ਲੈਣਾ ਹੀ ਚਾਹੁੰਦੀ ਸੀ ਕਿ ਮੇਰੀ ਜ਼ਿੰਦਗੀ ਦੇ ਨਵੇਂ ਹਿੱਸੇ ਵਿੱਚ ਇਹੋ ਜਿਹੀ ਖਾਈ ਪੱਟੀ ਹੈ ਜੋ ਭਰੀ ਨਹੀਂ ਜਾ ਸਕਦੀ। ਅਜਿਹਾ ਕੀ ਹੈ? ਹਸਬੈਂਡ ਸਮਝਦੇ ਨਹੀਂ? ਸਾਰੀ ਸਮੱਸਿਆ ਹੀ ਉਹੀ ਹੈ। ਮੈਨੂੰ ਸਮਝ ਨਹੀਂ ਆ ਰਹੀ ਤੈਨੂੰ ਕਿਵੇਂ ਦੱਸਾਂ। ਇਹ ਰਾਜ਼ ਸਿਰਫ ਮੈਨੂੰ ਪਤਾ ਹੈ, ਮੈਂ ਚਾਹ ਕੇ ਵੀ ਖੋਲ੍ਹ ਕੇ ਨਹੀਂ ਦੱਸ ਸਕਦੀ। ਪਰ ਐਸਾ ਵੀ ਕੀ ਹੈ? ਰੂਬੀ ਨੇ ਉਹਦੇ ਵੱਲ ਗੌਰ ਨਾਲ ਵੇਖਿਆ। ਕੁਝ ਪਲ ਉਹ ਸੋਚਣ ਲੱਗੀ। ਸੋਚ ਰਹੀ ਸੀ ਕਿ ਉਹ ਸਮਝ ਵੀ ਸਕੇਗਾ ਜਾਂ ਨਹੀਂ। ਉਹਦੀ ਸਮੱਸਿਆ ਇੰਨੀ ਸਿੱਧੀ ਵੀ ਨਹੀਂ ਸੀ ਕਿ ਉਹ ਸਮਝਾ ਸਕੇ। ਉੱਪਰੋਂ ਉਹਦੇ ਕੋਲ ਹਰ ਗੱਲ ਨੂੰ ਤਫਸੀਲ ਦੇਣ ਲਈ ਸ਼ਬਦ ਨਹੀਂ ਸਨ। ਸਭ ਤੋਂ ਵੱਡੀ ਗੱਲ ਇਹੋ ਸੀ ਕਿ ਕਿਧਰੇ ਇਹ ਸੁਣ ਕੇ ਉਹ ਉਹਨੂੰ ਹਵਸ ਮਿਟਾਉਣ ਵਾਲੀ ਔਰਤ ਨਾ ਸਮਝੇ। ਉਹ ਉਹਦੇ ਵੱਲ ਤੱਕਦੀ ਹੋਈ ਸੋਚ ਰਹੀ ਸੀ ਕਿ ਦੱਸੇ ਜਾਂ ਨਾ। ਜੀਵਨ ਨੇ ਫਿਰ ਪੁੱਛਿਆ, ਦੱਸੋ, ਅਜਿਹੀ ਕੀ ਸਮੱਸਿਆ ਹੈ? ਇਸ ਤੋਂ ਅੱਗੇ ਪੜ੍ਹ ਕੇ ਤੁਹਾਨੂੰ ਰਵੀ ਉਰਫ ਰੀਆ ਜੱਟੀ ਤੇ ਅਰਜੁਨ ਦੀ ਪ੍ਰੇਮ ਕਹਾਣੀ ਵੀ ਸਮਝ ਆ ਜਾਵੇਗੀ। ਰੂਬੀ ਕੋਲ ਹੋਰ ਕੋਈ ਚਾਰਾ ਨਹੀਂ ਸੀ। ਉਸਨੇ ਇੱਕ ਇੱਕ ਕਰਕੇ ਮਨ ਦੇ ਸਾਰੇ ਭੇਦ ਹੀ ਜੀਵਨ ਅੱਗੇ ਖੋਲ੍ਹ ਦਿੱਤੇ। ਨਵਦੀਪ ਦੇ ਵਿਆਹ ਤੋਂ ਪਹਿਲਾਂ ਤੱਕ ਤੇ ਅਖੀਰ ਵਿੱਚ ਉਸ ਆਖਰੀ ਦਿਨ ਤੱਕ ਦੇ, ਜਦੋਂ ਉਹ ਬੇਹੋਸ਼ ਹੋ ਕੇ ਡੇਗੀ ਗਈ ਸੀ। ਰੂਬੀ ਨੇ ਜੀਵਨ ਕੋਲੋਂ ਕੁਝ ਵੀ ਨਾ ਲੁਕੋ ਕੇ ਰੱਖਿਆ। ਆਪਣੀ ਹਰ ਕੋਸ਼ਿਸ਼ ਬਾਰੇ ਦੱਸਿਆ, ਉਸ ਅਤੇ ਨਵਦੀਪ ਵਿੱਚ ਵਾਪਰੇ ਅਧੂਰੇ ਕਾਂਡ ਬਾਰੇ ਵੀ ਦੱਸਿਆ। ਜੀਵਨ ਦੇ ਮਨ ਨੂੰ ਬਹੁਤ ਹੈਰਾਨੀ ਹੋਈ। ਉਸ ਦਾ ਦਿਲ ਤਰਸ ਨਾਲ ਵੀ ਭਰ ਗਿਆ ਸੀ। ਇਹ ਸਭ ਸਹਿਣਾ ਸੱਚਮੁੱਚ ਹੀ ਬਹੁਤ ਔਖਾ ਸੀ। ਕਿੰਨਾ ਔਖਾ ਹੈ ਕਿਸੇ ਲਈ ਉਮਰ ਭਰ ਲਈ ਇੱਕ ਸਾਥੀ ਦੀ ਉਡੀਕ 'ਚ ਖੁਦ ਨੂੰ ਬਚਾ ਕੇ ਰੱਖਣਾ ਤੇ ਫਿਰ ਉਸ ਦਾ ਇੰਜ ਹੋ ਜਾਣਾ। ਰੂਬੀ ਸੁਣਾ ਕੇ ਚੁੱਪ ਹੋ ਗਈ, ਪਰ ਹਾਲੇ ਵੀ ਜੀਵਨ ਦੇ ਮਨ ਵਿੱਚ ਬਹੁਤ ਸਾਰੇ ਸਵਾਲ ਬਾਕੀ ਸੀ। ਮਰਦ ਦਾ ਹੋਮੋਸੈਕਸੁਅਲ ਭਾਵ ਗੇ ਹੋਣਾ ਤੇ ਔਰਤ ਲਈ ਯੋਗ ਨਾ ਹੋ ਸਕਣਾ, ਇਹ ਕਿਵੇਂ ਹੋ ਸਕਦਾ ਹੈ? ਉਸ ਨੂੰ ਇਸ ਦੀ ਸਮਝ ਨਹੀਂ ਸੀ। ਉਹ ਰੂਬੀ ਵੱਲ ਇਹੋ ਪ੍ਰਸ਼ਨਾਂ ਨਾਲ ਝਾਕ ਰਿਹਾ ਸੀ। ਪਰ ਇਹ ਕਿਵੇਂ ਹੋ ਸਕਦਾ ਹੈ ਕਿ ਕੋਈ ਮਰਦ ਮਰਦ ਨਾਲ ਤਾਂ ਰਿਸ਼ਤਾ ਬਣਾ ਸਕਦਾ ਹੈ, ਪਰ ਔਰਤ ਨਾਲ ਨਹੀਂ? ਜੀਵਨ ਨੇ ਪੁੱਛਿਆ। ਇਹ ਤਾਂ ਪਤਾ ਨਹੀਂ, ਪਰ ਜਿੰਨਾ ਮੈਂ ਪੜ੍ਹਿਆ, ਕੁਝ ਮੁੰਡਿਆਂ ਨੂੰ ਮੁੰਡਿਆਂ ਵਿੱਚ ਹੀ ਇੰਟਰਸਟ ਹੁੰਦਾ ਹੈ। ਬਚਪਨ ਤੋਂ ਹੀ ਉਹ ਕੁੜੀਆਂ ਵਾਂਗ ਹੀ ਰਹਿਣਾ ਪਸੰਦ ਕਰਦੇ ਹਨ। ਭਾਵੇਂ ਘਰ ਦੇ ਝਿੜਕ ਕੇ ਉਹਨਾਂ ਨੂੰ ਮੁੰਡਿਆਂ ਵਾਂਗ ਰਹਿਣਾ ਸਿਖਾ ਦੇਣ, ਪਰ ਉਹ ਬਾਹਰੋਂ ਮੁੰਡੇ ਹੀ ਹੁੰਦੇ ਹੋਏ ਵੀ ਅੰਦਰੋਂ ਇੱਕ ਕੁੜੀ ਵਾਂਗ ਹੀ ਰਹਿੰਦੇ ਹਨ। ਉਹਨਾਂ ਦੇ ਸੁਪਨੇ, ਰੀਝਾਂ ਸਭ ਕੁੜੀਆਂ ਵਰਗੀਆਂ ਹੁੰਦੀਆਂ ਹਨ।
ਕਈ ਤਾਂ ਬੋਲਚਾਲ, ਗੱਲਬਾਤ, ਹਾਰ ਸ਼ਿੰਗਾਰ ਵੀ ਕੁੜੀਆਂ ਵਾਂਗ ਕਰਦੇ ਹਨ। ਕਈ ਨਵਦੀਪ ਵਰਗੇ ਵੀ ਹੁੰਦੇ ਹੋਣੇ, ਜੋ ਅੰਦਰੋਂ ਅੰਦਰੀ ਇਹ ਸਭ ਚਾਹੁੰਦੇ ਹੋਣ ਪਰ ਬਾਹਰੋਂ ਮੁੰਡਾ ਬਣ ਕੇ ਰਹਿੰਦੇ ਹੋਣ। ਇਹ ਚੀਜ਼ ਕੁੜੀਆਂ ਵਿੱਚ ਵੀ ਹੋ ਸਕਦੀ ਹੈ ਜੋ ਮੁੰਡਾ ਬਣ ਕੇ ਰਹਿਣਾ ਚਾਹੁੰਦੀਆਂ ਹੋਣ ਪਰ ਸਮਾਜ ਤੇ ਸਰੀਰ ਇਜਾਜ਼ਤ ਨਾ ਦਿੰਦੇ ਹੋਣ। ਰੂਬੀ ਨੇ ਦੱਸਿਆ। ਪਰ ਫਿਰ ਸੈਕਸ ਕਿਵੇਂ? ਮੈਂ ਇਹੋ ਪੜ੍ਹਿਆ ਕਿ ਗੇ ਆਦਮੀਆਂ ਵਿੱਚ ਦੋ ਤਰ੍ਹਾਂ ਦੇ ਰੋਲ ਹੁੰਦੇ ਹਨ। ਪਹਿਲਾ ਰੋਲ ਮਰਦ ਦਾ, ਜਿਸ ਨੂੰ ਟੌਪ ਕਿਹਾ ਜਾਂਦਾ ਹੈ। ਦੂਸਰਾ ਔਰਤ ਦਾ, ਜਿਸ ਨੂੰ ਬਾਟਮ ਕਿਹਾ ਜਾਂਦਾ ਹੈ। ਇੱਕੋ ਮਰਦ ਦੋਵੇਂ ਰੋਲ ਵੀ ਕਰ ਸਕਦੇ ਹੈ। ਪਰ ਕੁਝ ਕੇਸਾਂ ਵਿੱਚ ਅਜਿਹਾ ਵੀ ਹੁੰਦਾ ਹੈ ਜਿੱਥੇ ਬਾਟਮ ਆਪਣੇ ਅੰਦਰੋਂ ਮਰਦ ਹੋਣ ਦੀ ਫੀਲਿੰਗ ਖਤਮ ਕਰ ਚੁੱਕਾ ਹੁੰਦਾ ਹੈ ਤੇ ਉਹ ਸਿਰਫ ਬਾਟਮ ਹੀ ਪਲੇ ਕਰਦਾ ਹੈ। ਨਵਦੀਪ ਉਹ ਸਪੈਸ਼ਲ ਕੇਸ ਹੈ। ਬਾਟਮ ਹੋਣਾ ਆਮ ਭਾਸ਼ਾ ਵਿੱਚ ਬਹੁਤ ਮਜ਼ਾਕੀਆ ਬਣ ਜਾਂਦਾ ਹੈ, ਇਸ ਲਈ ਇਹ ਖੁੱਲ੍ਹ ਕੇ ਵਿਚਰ ਨਹੀਂ ਪਾਉਂਦੇ, ਚੁੱਪ ਰਹਿੰਦੇ ਹਨ। ਨਵਦੀਪ ਵਾਂਗੂ ਅੰਦਰ ਹੀ ਅੰਦਰ ਖੁਰਦੇ ਵੀ ਰਹਿੰਦੇ ਹਨ। ਸਮਾਜ ਵਿੱਚ ਉਹ ਛੱਕੇ, ਲੌਂਡੇ, ਹਿਜੜੇ ਵਰਗੇ ਲਫ਼ਜ਼ ਨਾਲ ਪ੍ਰਚਾਰੇ ਜਾਂਦੇ ਹਨ, ਜਿਹੜੇ ਕਿਸੇ ਦੇ ਕਹਿ ਕੇ ਆਪਣੇ ਲਿੰਗ ਚੇਂਜ ਕਰਵਾ ਕੇ ਅਧੂਰੀਆਂ ਔਰਤਾਂ ਬਣ ਜਾਂਦੇ ਹਨ, ਪਰ ਉਹਨਾਂ ਦੀ ਇੱਜ਼ਤ ਉਹੀ ਰਹਿੰਦੀ ਹੈ ਤੇ ਟੌਪ ਇੰਨਾ ਬੁਰਾ ਨਹੀਂ ਮੰਨਿਆ ਜਾਂਦਾ। ਬਹੁਤ ਵਾਰ ਸਟ੍ਰੇਟ ਮਰਦ ਵੀ ਇਹ ਸ਼ੌਂਕ ਵਜੋਂ ਕਰਦੇ ਹਨ। ਜਿੰਨੀ ਕੁ ਮੈਂ ਜਾਣਕਾਰੀ ਇਕੱਠੀ ਕੀਤੀ ਹੈ, ਚੜ੍ਹਦੀ ਜਵਾਨੀ ਵਿੱਚ ਅਕਸਰ ਹਮ ਉਮਰ ਜਾਂ ਆਪ ਤੋਂ ਛੋਟੀ ਉਮਰ ਦੇ ਦੋਸਤਾਂ ਨੂੰ ਬੁੱਲੀ ਟੌਪਸ ਵਜੋਂ ਬਾਟਮ ਦੇ ਤੌਰ ਤੇ ਵਰਤ ਲਿਆ ਜਾਂਦਾ ਹੈ। ਸਕੂਲ ਕਾਲਜ ਵਿੱਚ ਬਹੁਤ ਵਾਰ ਅਜਿਹੇ ਮਰਦ ਸ਼ਿਕਾਰ ਹੋ ਕੇ ਖੁਦਕੁਸ਼ੀ ਵੀ ਕਰ ਲੈਂਦੇ ਹਨ। ਕੋਈ ਆਦਮੀ ਸਿਰਫ ਟੌਪ ਰਹੇ, ਇਹ ਕਾਫੀ ਘੱਟ ਹੁੰਦਾ ਹੈ। ਉਸੇ ਕੇਸ ਵਿੱਚ ਹੋਏਗਾ ਜਿੱਥੇ ਕਿਸੇ ਮੁੰਡੇ ਨੂੰ ਕੁੜੀਆਂ ਬਿਲਕੁਲ ਪਸੰਦ ਨਾ ਹੋਣ। ਅਜਿਹਾ ਹੁੰਦਾ ਨਹੀਂ। ਟੌਪ ਅਕਸਰ ਬਾਈ ਸੈਕਸੁਅਲ ਹੁੰਦੇ ਹਨ। ਉਹ ਵਿਆਹ ਕਰਵਾ ਕੇ ਵੀ ਆਪਣੀ ਪਤਨੀ ਕੋਲੋਂ ਇਹ ਸ਼ੌਂਕ ਪੂਰਾ ਕਰਵਾ ਲੈਂਦੇ ਹਨ। ਪਤਨੀ ਕੋਲੋਂ ਕਿੱਦਾਂ? ਜੀਵਨ ਨੇ ਪੁੱਛਿਆ। ਉਹ ਆਪਣੀ ਪਤਨੀ ਤੋਂ ਵੀ ਉਹੀ ਰੋਲ ਅਦਾ ਕਰਵਾ ਲੈਂਦੇ ਹਨ। ਅਸਲ 'ਚ ਬਾਟਮ ਕੋਈ ਸੈਕਸ ਲਈ ਕੋਈ ਇਸਤਰੀ ਅੰਗ ਨਹੀਂ ਹੁੰਦਾ, ਤਾਂ ਇਸ ਲਈ ਉਹ ਗੈਰ ਸੈਕਸੁਅਲ ਅੰਗ ਵਰਤਦੇ ਹਨ। ਫਿਰ ਵਿਆਹ ਮਗਰੋਂ ਵੀ ਬਹੁਤ ਆਦਮੀ ਇਸ ਦੀ ਮੰਗ ਪਤਨੀ ਕੋਲੋਂ ਵੀ ਕਰਦੇ ਹਨ। ਪੋਰਨ ਕਰਕੇ ਇਹ ਚੀਜ਼ ਵੈਸੇ ਵੀ ਓਵਰ ਰੇਟਡ ਹੋ ਗਈ ਹੈ। ਅਕਸਰ ਪਤੀ ਪਤਨੀ 'ਚ ਕਲੇਸ਼ ਤੇ ਗੱਲ ਤਲਾਕ ਤੱਕ ਵੀ ਪਹੁੰਚ ਜਾਂਦੀ ਹੈ। ਪਰ ਐਵੇਂ ਦੇ ਸ਼ੌਂਕ ਹੀ ਕਿਉਂ? ਜਦੋਂ ਕੁਦਰਤ ਨੇ ਹਰ ਇੱਕ ਕਿਰਿਆ ਲਈ ਇੱਕ ਤਰੀਕਾ, ਇੱਕ ਅੰਗ ਬਣਾਇਆ, ਫਿਰ ਗੈਰ ਕੁਦਰਤੀ ਸੈਕਸ ਵੱਲ ਐਨੇ ਲੋਕ ਕਿਉਂ ਦੌੜ ਰਹੇ ਹਨ? ਕੁਝ ਕੁਦਰਤੀ ਹੈ ਜੋ ਅੰਦਰੂਨੀ ਤੌਰ ਤੇ ਕੁਝ ਇਨਸਾਨ ਪੂਰੇ ਮਰਦ ਜਾਂ ਔਰਤ ਜਾਂ ਮਰਦ ਨਹੀਂ ਬਣਦੇ। ਕੁਝ ਸਮਾਜਿਕ ਤੌਰ ਤੇ ਜਿੱਥੇ ਪਾਲਣ ਪੋਸ਼ਣ 'ਚ ਜਾਂ ਬਚਪਨ ਦੇ ਗਲਤ ਅਨੁਭਵ ਕਰਕੇ ਕੋਈ ਵੱਖਰਾ ਹੋ ਜਾਂਦਾ ਹੈ। ਕੁਝ ਸ਼ੌਂਕ, ਕੁਝ ਗਲਤ ਆਦਤਾਂ ਤੇ ਇੱਕ ਹੀ ਚੀਜ਼ ਦਾ ਰੁਝਾਨ ਹੋ ਜਾਣ ਕਰਕੇ। ਬਾਕੀ ਕਿਉਂ ਕਰਦੇ ਹਨ, ਕੀ ਮਹਿਸੂਸ ਹੁੰਦਾ ਹੈ, ਇਹ ਤਾਂ ਉਹੀ ਦੱਸ ਸਕਦੇ।
ਇਸ ਨਾਲ ਕੋਈ ਸਰੀਰਕ ਬਿਮਾਰੀ, ਗੇ ਸੈਕਸ 'ਚ ਏਡਜ਼ ਹੋ ਜਾਣਾ ਸਭ ਤੋਂ ਆਮ ਹੈ। ਸਟਰੇਟ ਸੈਕਸ ਨਾਲੋਂ ਵੀ ਕਈ ਗੁਣਾ। ਇਸ ਤੋਂ ਬਿਨਾਂ ਸੈਕਸ ਅੰਗਾਂ 'ਚ ਸੱਟ ਲੱਗ ਜਾਣੀ, ਜ਼ਖਮ ਹੋ ਜਾਣਾ, ਛਿੱਲ ਹੋ ਜਾਣਾ, ਇਨਫੈਕਸ਼ਨ ਹੋਣ ਦਾ ਖਤਰਾ ਉਸ ਤੋਂ ਵੀ ਵੱਧ ਹੁੰਦਾ ਹੈ। ਬਹੁਤੀ ਵਾਰ ਇਹੋ ਨਜ਼ਰਅੰਦਾਜ਼ ਕੀਤਾ ਜਾਂਦਾ ਹੈ ਤੇ ਬਾਟਮ ਦਾ ਰੋਲ ਅਦਾ ਕਰਦੀਆਂ ਪਤਨੀਆਂ ਹਿੰਸਕ ਪ੍ਰਵਿਰਤੀ ਦਾ ਸ਼ਿਕਾਰ ਹੋ ਕੇ ਉਮਰ ਭਰ ਲਈ ਜ਼ਖਮ ਸਹੇੜ ਲੈਂਦੀਆਂ ਹਨ। ਮੈਨੂੰ ਜਦੋਂ ਨੀਂਦ ਨਹੀਂ ਸੀ ਆਉਂਦੀ ਤਾਂ ਮੈਂ ਅਜਿਹੇ ਹੀ ਹਜ਼ਾਰਾਂ ਲੋਕਾਂ ਦੇ ਕਿੱਸੇ ਕਹਾਣੀਆਂ ਪੜ੍ਹੇ। ਬਹੁਤੀ ਵਾਰ ਬਾਟਮ ਦੀ ਜ਼ਿੰਦਗੀ ਬਾਰੇ ਪੜ੍ਹ ਕੇ ਤਾਂ ਮੇਰਾ ਰੋਣਾ ਹੀ ਨਿਕਲ ਜਾਂਦਾ। ਮੈਨੂੰ ਹਮੇਸ਼ਾ ਇਹੋ ਲੱਗਦਾ ਰਹਿੰਦਾ, ਜ਼ਰੂਰ ਅਖੀਰ ਨਵਦੀਪ ਨਾਲ ਇੰਜ ਹੀ ਹੋਣਾ ਹੈ। ਉਹ ਡੁਸਕਣ ਲੱਗੀ। ਜੀਵਨ ਚੁੱਪ ਸੀ। ਉਸਦੇ ਸਵਾਲ ਖਤਮ ਹੋ ਗਏ ਸੀ। ਉਹਦੀਆਂ ਨਜ਼ਰਾਂ ਵਿੱਚ ਸਾਹਮਣੇ ਬੈਠੀ ਔਰਤ ਕਿਸੇ ਸੰਤ ਮਹਾਤਮਾ ਨਾਲੋਂ ਵੀ ਉੱਚੀ ਜਾਪ ਰਹੀ ਸੀ, ਜੋ ਆਪਣੇ ਨਾਲ ਹੋਈ ਬੇਇਨਸਾਫੀ ਨੂੰ ਭੁੱਲ ਕੇ ਇਸ ਗੱਲੋਂ ਦੁਖੀ ਸੀ ਕਿ ਕਿਧਰੇ ਨਵਦੀਪ ਨਾਲ ਹੀ ਉਹੀ ਨਾ ਹੋਏ ਜੋ ਹੋਰਾਂ ਨਾਲ ਹੁੰਦਾ ਹੈ। ਉਸਦੇ ਦਿਲ 'ਚ ਉਸ ਬੰਦੇ ਲਈ ਵੀ ਦਰਦ ਸੀ ਜੋ ਲਾਵਾਂ ਲੈ ਕੇ ਵੀ ਭੁੱਲ ਗਿਆ ਸੀ ਕਿ ਉਹਦੀ ਕੋਈ ਘਰਵਾਲੀ ਹੈ। ਜੀਵਨ ਨੇ ਬੈੱਡ ਤੇ ਲੇਟੀ ਹੋਈ ਰੂਬੀ ਨੂੰ ਆਪਣੇ ਸੀਨੇ ਨਾਲ ਘੁੱਟ ਲਿਆ। ਉਹ ਕੁਝ ਵੀ ਨਹੀਂ ਸੀ ਕਹਿਣਾ ਚਾਹੁੰਦਾ। ਰਾਤ ਕਰੀਬ-ਕਰੀਬ ਪੂਰੀ ਬੀਤ ਗਈ ਸੀ। ਰੂਬੀ ਦਾ ਦੁੱਖ ਹਲਕਾ ਹੋ ਗਿਆ ਸੀ, ਪਰ ਜੀਵਨ ਦਾ ਮਨ ਭਾਰੀ ਹੋ ਗਿਆ ਸੀ। ਮੈਂ ਤੇਰੀ ਗੋਦ 'ਚ ਸਿਰ ਰੱਖ ਕੇ ਸੌਂ ਜਾਵਾਂ? ਰੂਬੀ ਨੇ ਪੁੱਛਿਆ। ਜੀਵਨ ਉੱਠ ਕੇ ਬੈਠ ਗਿਆ। ਰੂਬੀ ਉਸਦੀ ਗੋਦ 'ਚ ਸਿਰ ਰੱਖ ਕੇ ਲੇਟ ਗਈ। ਜੀਵਨ ਉਸਦੇ ਚਿਹਰੇ ਵੱਲ ਤੱਕਦਾ ਰਿਹਾ ਤੇ ਉਸਦੇ ਵਾਲਾਂ 'ਚ ਹੱਥ ਫੇਰਦਾ ਰਿਹਾ। ਸੋਚਦਾ ਰਿਹਾ, ਇਸ ਦਾ ਹੱਲ ਕੀ ਹੋ ਸਕਦਾ ਹੈ? ਰੂਬੀ ਦਾ ਤਲਾਕ ਜਾਂ ਨਵਦੀਪ ਸੁਧਰ ਸਕਦਾ ਹੈ ਜਾਂ ਘਰ ਕਿਸੇ ਨੂੰ ਦੱਸ ਕੇ ਇਸ ਦਾ ਕੋਈ ਹੱਲ ਲੱਭਿਆ ਜਾ ਸਕਦਾ ਹੈ। ਪਰ ਉਹਦੀਆਂ ਗੱਲਾਂ ਤੇ ਯਕੀਨ ਕੋਈ ਕਿਉਂ ਕਰੇਗਾ? ਰੂਬੀ ਦੇ ਕਰੈਕਟਰ ਦੇ ਸਵਾਲ ਉੱਠ ਸਕਦੇ ਹਨ। ਉਹ ਸੋਚਦਾ ਰਿਹਾ। ਆਪਣੀ ਉਮਰ ਤੋਂ ਵੱਡਾ ਹੋ ਗਿਆ ਸੀ। ਦੁਪਹਿਰ ਵੇਲੇ ਉਹ ਇੱਕ ਔਰਤ ਦੇ ਜਿਸਮ ਦੇ ਅਹਿਸਾਸ ਮਾਣ ਚੁੱਕਾ ਸੀ। ਹੁਣ ਉਸਦੇ ਮਨ ਦੇ ਅਹਿਸਾਸਾਂ ਨੂੰ ਆਪਣੇ ਅੰਦਰ ਸਮਾ ਕੇ ਹਟਿਆ ਸੀ। ਉਹਦਾ ਦਿਲ ਰੂਬੀ ਲਈ ਧੜਕ ਰਿਹਾ ਸੀ। ਉਹ ਉਹਦੀ ਖੁਸ਼ੀ ਚਾਹੁੰਦਾ ਸੀ। ਉਹਨੂੰ ਦੁਨੀਆ ਦੀ ਹਰ ਖੁਸ਼ੀ ਦੇਣਾ ਚਾਹੁੰਦਾ ਸੀ। ਉਹਦਾ ਦਿਲ ਕਰ ਰਿਹਾ ਸੀ ਕਿ ਉਹ ਰੂਬੀ ਦੀਆਂ ਅੱਖਾਂ ਚੁੰਮ ਕੇ ਆਖੇ, "ਆਈ ਲਵ you." ਪਰ ਸੁੱਤੀ ਹੋਈ ਨੂੰ ਜਗਾਉਣਾ ਨਹੀਂ ਸੀ ਚਾਹੁੰਦਾ। ਘੜੀ ਨੇ 5 ਵਜਾਏ। ਉਹ ਦੱਬੇ ਪੈਰੀਂ ਆਪਣੇ ਕਮਰੇ 'ਚ ਆ ਗਿਆ। ਘਰ ਦੇ ਭਾਵੇਂ ਸ਼ੱਕ ਨਾ ਕਰਨ, ਪਰ ਉਹਦੇ ਆਪਣੇ ਦਿਲ 'ਚ ਚੋਰ ਸੀ। ਕਿਧਰੇ ਰਿਸ਼ਤੇ ਦੀ ਭਿਣਕ ਲੱਗ ਗਈ ਤਾਂ ਰੂਬੀ ਲਈ ਨਵੀਂ ਮੁਸ਼ਕਿਲ ਆਏਗੀ। ਉਹ ਆ ਕੇ ਆਪਣੇ ਕਮਰੇ 'ਚ ਸੌਂ ਗਿਆ। ਸੁਪਨੇ 'ਚ ਗੁਆਚ ਗਿਆ, ਇਹ ਸੋਚਦਾ ਕਿ ਇਸ ਮਸਲੇ ਦਾ ਕੀ ਹੱਲ ਹੋਏਗਾ। ਦੁਪਹਿਰ ਵੇਲੇ ਉੱਠਿਆ ਤਾਂ ਡਰਾਇੰਗ ਰੂਮ ਵਿੱਚ ਹਾਸੜ ਮੱਚੀ ਹੋਈ ਸੀ। ਉਹ ਅੱਖਾਂ ਮਲਦੇ ਹੋਏ ਬਾਹਰ ਨਿਕਲਿਆ ਤਾਂ ਉਹਨੂੰ ਭਾਂਤ-ਭਾਂਤ ਦੇ ਲੋਕ ਦਿਸੇ। ਉਹਦੀ ਪੂਰੀ ਰਾਤ ਤਾਂ ਸੁਪਨਿਆਂ ਵਿੱਚ ਹੀ ਲੰਘੀ ਸੀ। ਤਰ੍ਹਾਂ-ਤਰ੍ਹਾਂ ਦੇ ਅਜੀਬ-ਅਜੀਬ ਜਿਹੇ ਸੁਪਨੇ ਸੀ। ਹਰ ਸੁਪਨੇ ਵਿੱਚ ਉਹ ਕਿਸੇ ਅਜੀਬ ਦੇਸ਼ ਦੇ ਸ਼ਖਸ ਤੋਂ ਰੂਬੀ ਨੂੰ ਬਚਾ ਰਿਹਾ ਹੁੰਦਾ ਹੈ, ਜਾਂ ਫਿਰ ਕੋਈ ਅਚਾਨਕ ਆ ਕੇ ਉਸ ਨੂੰ ਤੇ ਰੂਬੀ ਨੂੰ ਇੱਕ ਦੂਸਰੇ ਦੀਆਂ ਬਾਹਾਂ ਵਿੱਚ ਗੁੰਮ ਹੋਇਆ ਦੇਖਦਾ ਹੈ।
ਹੁਣ ਵੀ ਉਸਨੇ ਵੇਖਿਆ ਕਿ ਰੂਬੀ ਗੁੰਮਸੁੰਮ ਬੈਠੀ ਸੀ। ਬਾਕੀ ਸਾਰਾ ਟੱਬਰ ਉਹਦੇ ਆਸ-ਪਾਸ ਸੀ। ਰੂਬੀ ਦੇ ਸਹੁਰੇ ਤੇ ਪੇਕੇ ਦੋਵਾਂ ਵਿੱਚੋਂ ਲੋਕ ਆਏ ਹੋਏ ਸੀ। ਇੱਥੇ ਹੀ ਉਸਨੇ ਨਵਦੀਪ ਨੂੰ ਧਿਆਨ ਨਾਲ ਵੇਖਿਆ। ਆਮ ਮੁੰਡਿਆਂ ਵਰਗਾ ਮੁੰਡਾ ਹੀ ਲੱਗਦਾ ਸੀ। ਬਸ ਥੋੜ੍ਹਾ ਕੁ ਚੁੱਪਚਾਪ ਸੀ। ਬੁਲਾਏ ਤੇ ਹੀ ਬੋਲ ਰਿਹਾ ਸੀ। ਲਓ ਜੀਵਨ ਵੀ ਆ ਗਿਆ। ਅੱਜ ਕੱਲ੍ਹ ਮਿਲਟਰੀ ਦੇ ਐਡਮਿਸ਼ਨ ਟੈਸਟ ਤਿਆਰੀ ਕਰਦਾ ਹੋਇਆ ਦੇਰ ਰਾਤ ਤੱਕ ਪੜ੍ਹਦਾ ਹੈ, ਤਾਂ ਕਰਕੇ ਦਿਨੇ ਸੁੱਤਾ ਰਹਿੰਦਾ ਹੈ। ਜੀਵਨ ਦੇ ਪਾਪਾ ਬੋਲੇ। ਜੀਵਨ ਨੇ ਸਭ ਨੂੰ ਆਦਰ ਮਾਨ ਨਾਲ ਬੁਲਾਇਆ। ਹੁਣ ਗੱਲਾਂ ਉਹਦੇ ਵੱਲ ਹੀ ਮੁੜ ਗਈਆਂ। ਕਦੋਂ ਤੋਂ ਕਰ ਰਿਹਾ ਤਿਆਰੀ ਤੇ ਕੋਚਿੰਗ ਵੀ ਲੈ ਰਿਹਾ ਕਿ ਨਹੀਂ? ਨਵਦੀਪ ਨੇ ਪੁੱਛਿਆ। ਇਸੇ ਸਾਲ ਸ਼ੁਰੂ ਕੀਤੀ ਹੈ। ਲੋਕਲ ਹੀ ਕੋਚਿੰਗ ਤੇ ਪ੍ਰੈਕਟਿਸ ਕਰ ਰਿਹਾ ਹੈ, ਉਹਦੇ ਪਾਪਾ ਨੇ ਦੱਸਿਆ। ਲੋਕਲ ਕਿਉਂ ਕਰਵਾ ਰਹੇ ਹੋ? ਸਾਡੇ ਕੋਲ ਮੁਹਾਲੀ ਭੇਜੋ। ਉੱਥੇ ਮੇਰੇ ਦੋਸਤ ਦੇ ਪਾਪਾ ਦੀ ਅਕੈਡਮੀ ਹੈ। ਉਹ ਸਰੀਰਕ ਤੇ ਕਲਾਸ ਦੋਨੋਂ ਵੇਖ ਲੈਣਗੇ। ਫੈਮਿਲੀ ਫਰੈਂਡ ਹਨ, ਰਿਆਇਤ ਵੀ ਕਰਵਾ ਦਿਆਂਗੇ। ਸਾਡੇ ਕੋਲ ਹੀ ਰਹਿ ਲਵੇਗਾ, ਨਵਦੀਪ ਨੇ ਕਿਹਾ। ਇੱਕ ਪਲ ਲਈ ਅੱਖਾਂ ਚੁਰਾ ਕੇ ਜੀਵਨ ਨੇ ਰੂਬੀ ਵੱਲ ਵੇਖਿਆ। ਉਹਦੀਆਂ ਅੱਖਾਂ ਵਿੱਚ ਕੋਈ ਚਿੰਨ੍ਹ ਨਹੀਂ ਸੀ। ਭੇਜਣਾ ਤਾਂ ਅਸੀਂ ਚਾਹੁੰਦੇ ਹਾਂ ਅਕੈਡਮੀ ਵੀ, ਤੇਰੀ ਦੱਸੀ ਜਾਂ ਲਗਾ ਦਿਆਂਗੇ, ਪਰ ਕੋਈ ਹੋਸਟਲ ਹੀ ਦੱਸ ਦਿਓ ਭਾਈ। ਤੁਹਾਡਾ ਨਵਾਂ-ਨਵਾਂ ਵਿਆਹ ਹੋਇਆ ਹੈ, ਇਹ ਤੁਹਾਡੀ ਉਮਰ ਇੱਕ ਦੂਸਰੇ ਨਾਲ ਟਾਈਮ ਕੱਟਣ ਦੀ ਹੈ, ਇਹਦੇ 'ਚ ਨਹੀਂ ਖੱਜਲ ਹੋਏ ਰਹੋਗੇ। ਜੀਵਨ ਦੀ ਮੰਮੀ ਨੇ ਕਿਹਾ। ਤੇ ਖੱਜਲ ਕਾਹਦਾ ਮਾਸੀ ਜੀ, ਮੇਰੇ ਤਾਂ ਨਿੱਕੇ ਭਰਾ ਵਰਗਾ ਹੈ। ਮੰਮੀ ਦੱਸਦੇ ਸੀ ਕਿ ਰੂਬੀ ਨੇ ਇਹਨੂੰ ਬੱਚਿਆਂ ਵਾਂਗੂ ਗੋਦੀ 'ਚ ਖਿਡਾਇਆ ਹੈ। ਹੁਣ ਤੁਸੀਂ ਵੀ ਰੂਬੀ ਨੂੰ ਆਪਣੀ ਧੀ ਸਮਝ ਕੇ ਰੱਖਿਆ, ਇਹਨੂੰ ਮੁੜ ਸਿਹਤਯਾਬ ਕਰਕੇ ਸਾਨੂੰ ਸੌਂਪ ਰਹੇ ਹੋ। ਫਿਰ ਸਾਡੇ ਹੁੰਦੇ ਇਹ ਹੋਣ ਵਾਲਾ ਲੈਫਟੀਨੈਂਟ ਹੋਸਟਲ ਦੀਆਂ ਰੋਟੀਆਂ ਖਾਏਗਾ? ਇਹ ਨਹੀਂ ਹੋ ਸਕਦਾ। ਕਿਉਂ ਮੰਮੀ ਜੀ, ਠੀਕ ਹੈ? ਉਹਨੇ ਆਪਣੀ ਸੱਸ ਤੇ ਮਾਂ ਵੱਲ ਵੇਖ ਕੇ ਕਿਹਾ। ਆਹੋ ਭਾਈ, ਨਾਲੇ ਰੂਬੀ ਦਾ ਮਨ ਟਿਕਿਆ ਰਹੂ ਜਵਾਕ ਨਾਲ। ਇਹਦਾ ਤਾਂ ਸਾਰਾ ਦਿਨ ਨਿਕਲ ਜਾਂਦਾ ਨੌਕਰੀ ਤੇ, ਰੋਟੀਆਂ ਪਕਾਉਣੀਆਂ ਹੁੰਦੀਆਂ। ਜੀਵਨ ਦੇ ਬਹਾਨੇ ਇਹ ਵੀ ਆਹਰੇ ਲੱਗੀ ਰਹੂ। ਨਵਦੀਪ ਦੀ ਮੰਮੀ ਨੇ ਪੂਰੀ ਮੋਹਰ ਲਗਾ ਦਿੱਤੀ। ਹਾਂ ਬਾਈ, ਤੂੰ ਦੱਸ ਕਿਵੇਂ ਕਰਨਾ ਹੈ? ਮੁਹਾਲੀ ਰਹੇਂਗਾ ਰੂਬੀ ਕੋਲ ਜਾਂ ਅੱਡ ਇੰਤਜ਼ਾਮ ਕਰੀਏ? ਜੀਵਨ ਨੂੰ ਉਹਦੇ ਪਾਪਾ ਨੇ ਕਿਹਾ। ਜਿਵੇਂ ਤੁਹਾਨੂੰ ਸਹੀ ਲੱਗੇ, ਠੀਕ ਹੈ, ਜੀਵਨ ਨੇ ਕਿਹਾ। ਇਹ ਨਹੀਂ ਉੱਥੇ ਜਾ ਕੇ ਅਵਾਰਾਗਰਦੀ ਕਰੇ ਤੇ ਪੜ੍ਹੇ ਨਾ, ਭਾਵੇਂ ਨਵਦੀਪ ਕੰਨ ਖਿੱਚ ਲਿਆ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ ਭਾਈ, ਜੀਵਨ ਦੀ ਮੰਮੀ ਨੇ ਕਿਹਾ। ਸਭ ਹੱਸ ਪਈ। ਜੀਵਨ ਵੀ ਝੂਠੀ ਹੱਸਿਆ। ਉਹਨੇ ਇੱਕ ਪਲ ਲਈ ਰੂਬੀ ਵੱਲ ਤੱਕਿਆ। ਰੂਬੀ ਦੀਆਂ ਅੱਖਾਂ ਵਿੱਚ ਇੱਕ ਖਾਮੋਸ਼ ਸਹਿਮਤੀ ਸੀ। ਜੀਵਨ ਦੇ ਦਿਲ ਵਿੱਚ ਵੀ ਖਾਸ ਉਮੰਗ ਸੀ। ਇਹ ਉਮੰਗ ਕਿਸ ਚੀਜ਼ ਲਈ ਸੀ, ਇਹ ਉਹਨੂੰ ਸਮਝ ਨਹੀਂ ਸੀ। ਪਿਛਲੇ 2 ਦਿਨਾਂ ਤੋਂ ਉਹਨਾਂ ਦੇ ਰਿਸ਼ਤੇ ਨਵੇਂ ਪੜਾਅ ਵਿੱਚੋਂ ਗੁਜ਼ਰੇ ਸੀ। ਕੱਲ੍ਹ ਦੀ ਰਾਤ ਤਾਂ ਅੱਖਾਂ 'ਚ ਗੁਜ਼ਰੀ ਸੀ। ਉਸ ਰਾਤ ਦੇ ਸਵਾਲ ਹੱਲ ਨਹੀਂ ਸੀ ਹੋਏ ਕਿ ਨਵੇਂ ਸਵਾਲਾਂ ਨੇ ਉਲਝਣ ਵਧਾ ਦਿੱਤੀ ਸੀ।
ਉਹਨਾਂ ਕੋਲ ਵਹਾਅ ਦੇ ਨਾਲ ਵਹਿ ਜਾਣ ਤੋਂ ਬਿਨਾਂ ਕੋਈ ਚਾਰਾ ਵੀ ਨਹੀਂ ਸੀ। ਇਸ ਲਈ ਦੋਵਾਂ ਦੀ ਮੌਨ ਸਹਿਮਤੀ ਸੀ। ਰੋਟੀ ਖਾ ਕੇ ਸਭ ਜਾਣ ਲਈ ਤਿਆਰ ਹੋ ਗਏ। ਜੀਵਨ ਸਮਝ ਤਾਂ ਗਿਆ ਸੀ ਕਿ ਉਹ ਰੂਬੀ ਨੂੰ ਲਿਜਾਣ ਲਈ ਆਏ ਹਨ, ਪਰ ਫਿਰ ਵੀ ਉਹ ਚਾਹੁੰਦਾ ਸੀ ਕਾਸ਼ ਉਹ ਕੁਝ ਪਲ ਹੋਰ ਇਸ ਘਰ 'ਚ ਇਕੱਠੇ ਬਿਤਾ ਸਕਣ, ਪਰ ਇਹ ਮੁਮਕਿਨ ਨਹੀਂ ਸੀ। ਦੁਪਹਿਰ ਢਲਣ ਤੋਂ ਪਹਿਲਾਂ ਹੀ ਰੂਬੀ ਦੇ ਸਮਾਨ ਦੀ ਪੈਕਿੰਗ ਹੋ ਗਈ ਸੀ। ਫਿਰ ਤੀਸਰੇ ਪਹਿਰ ਮਗਰੋਂ ਸਭ ਸਵਾਰ ਹੋ ਕੇ ਆਪਣੇ ਰਾਹੇ ਤੁਰ ਪਏ। ਸਭ ਦੀ ਇਹੋ ਤਾਕੀਦ ਸੀ ਕਿ ਉਹ ਛੇਤੀ ਤੋਂ ਛੇਤੀ ਮੁਹਾਲੀ ਆ ਜਾਏ। ਨਵਦੀਪ ਨੇ ਜਾਂਦੇ ਹੀ ਐਡਮਿਸ਼ਨ ਦਾ ਪਤਾ ਕਰਕੇ ਭੇਜਣ ਦਾ ਵਾਅਦਾ ਕੀਤਾ। ਜੀਵਨ ਲਈ ਤਾਂ ਰੂਬੀ ਜਿਵੇਂ ਦੁਬਾਰਾ ਵਿਦਾ ਹੋ ਰਹੀ ਸੀ। ਉਹਦਾ ਦਿਲ ਭਰ ਆਇਆ ਸੀ। ਬਸ ਉਹਦੇ ਦਿਲ 'ਚ ਇੱਕੋ ਉਮੀਦ ਸੀ ਕਿ ਉਹ ਛੇਤੀ ਰੂਬੀ ਕੋਲ ਮੁਹਾਲੀ ਪਹੁੰਚ ਸਕੇ। ਓਨਾ ਵਕਤ ਨਾ ਉਹਦਾ ਪੜ੍ਹਨ 'ਚ ਦਿਲ ਲੱਗਣਾ ਸੀ, ਨਾ ਕਿਸੇ ਹੋਰ ਕੰਮ 'ਚ। ਰੂਬੀ ਨੇ ਵੀ ਜਾਂਦੇ ਹੋਏ ਉਹਨੂੰ ਮੋਢੇ ਨਾਲ ਲਾ ਕੇ ਛੇਤੀ ਆਉਣ ਦੀ ਤਾਕੀਦ ਕੀਤੀ ਸੀ। ਉਹਨਾਂ ਦੇ ਜਾਣ ਮਗਰੋਂ ਕਈ ਦਿਨ ਤੱਕ ਜੀਵਨ ਉਡੀਕਦਾ ਰਿਹਾ, ਪਰ ਕੋਈ ਖਾਸ ਸੁਨੇਹਾ ਨਾ ਆਇਆ। ਉਹ ਖੁਦ ਪੁੱਛਣਾ ਨਹੀਂ ਸੀ ਚਾਹੁੰਦਾ। ਉਹਦੇ ਆਪਣੇ ਦਿਲ ਵਿੱਚ ਚੋਰ ਸੀ। ਹੁਣ ਤਾਂ ਦਿਨ ਰਾਤ ਰੂਬੀ ਉਹਦੇ ਦਿਲੋਂ ਦਿਮਾਗ ਉੱਤੇ ਛਾਈ ਹੋਈ ਸੀ। ਉਹਦਾ ਚਿਹਰਾ, ਉਹਦੀਆਂ ਗੱਲਾਂ, ਉਹਦੇ ਜਿਸਮ ਦੀ ਖੁਸ਼ਬੂ, ਉਹਦੇ ਗਰਮ ਸਾਹਾਂ ਦਾ ਸੇਕ, ਉਹਦੀਆਂ ਆਹਾਂ, ਜਿਸਮ ਦੀਆਂ ਗੋਲਾਈਆਂ, ਉਚਾਈਆਂ, ਨਿਵਾਨਾਂ ਕਦੇ ਦਿਨ ਦੇ ਦੁਪਹਿਰ, ਕਦੇ ਰਾਤ ਨੂੰ ਤੰਗ ਕਰਦੀਆਂ। ਉਹਦੇ ਬੋਲ, ਉਹਦੇ ਜ਼ਿੰਦਗੀ ਦੇ ਦੁੱਖ ਭਰੇ ਪਲ ਅੱਖਾਂ ਸਾਹਮਣੇ ਘੁੰਮਦੇ ਰਹਿੰਦੇ ਸੀ। ਉਹ ਬਸ ਇੱਕੋ ਗੱਲ ਸੋਚਦਾ ਸੀ ਕਿ ਰੂਬੀ ਵੀ ਉਸ ਦੀ ਕਮੀ ਮਹਿਸੂਸ ਕਰਦੀ ਹੋਏਗੀ ਜਾਂ ਉਹ ਦਿਲ ਪੱਥਰ ਕਰਕੇ ਭੁੱਲਣ ਦੀ ਕੋਸ਼ਿਸ਼ ਕਰਦੀ ਹੋਏਗੀ। ਮੁੜ ਉਹਨਾਂ ਕੋਲ ਜਾ ਕੇ ਉਹਨਾਂ ਦਾ ਰਿਸ਼ਤਾ ਕਿਹੋ ਜਿਹਾ ਹੋਏਗਾ? ਇਹ ਕੁਝ ਅਜਿਹੇ ਸਵਾਲ ਸੀ ਜਿਹੜੇ ਉਹਦੇ ਦਿਲੋਂ ਦਿਮਾਗ ਉੱਤੇ ਘੁੰਮਦੇ ਰਹੇ। ਫਿਰ ਆਖਿਰ ਇੱਕ ਦਿਨ ਨਵਦੀਪ ਦੀ ਕਾਲ ਆ ਹੀ ਗਈ। ਉਹਨੇ ਆਉਂਦੇ ਸੋਮਵਾਰ ਤੋਂ ਕਲਾਸ ਜੁਆਇਨ ਕਰਨ ਲਈ ਆਖੀ ਸੀ, ਲਿਹਾਜ਼ਾ ਉਹਨੇ ਐਤਵਾਰ ਨੂੰ ਜਾਣਾ ਸੀ। ਐਡਰੈਸ ਨੋਟ ਕੀਤਾ ਤੇ ਪੈਕਿੰਗ ਸ਼ੁਰੂ ਹੋ ਗਈ। ਸਭ ਕੁਝ ਪੈਕਿੰਗ ਕਰਕੇ ਉਹ ਐਤਵਾਰ ਨੂੰ ਸਵਖਤੇ ਹੀ ਡੈਡੀ ਨਾਲ ਗੱਡੀ ਲੈ ਕੇ ਉਹ ਮੁਹਾਲੀ ਲਈ ਤੁਰ ਪਏ। ਇਹ ਉਸ ਦੀ ਜ਼ਿੰਦਗੀ ਦਾ ਸਭ ਤੋਂ ਉਡੀਕ ਭਰਿਆ ਸਫ਼ਰ ਸੀ। ਉਹ ਉੱਡ ਕੇ ਮੁਹਾਲੀ ਪਹੁੰਚਣਾ ਚਾਹੁੰਦਾ ਸੀ। ਇੱਕ ਅਛੂਹੀ ਉਹਦੇ ਤਨ ਮਨ 'ਚ ਛਾਈ ਹੋਈ ਸੀ। ਇਹ ਉਹਦੀ ਜ਼ਿੰਦਗੀ ਦਾ ਪਹਿਲਾ ਵੱਡਾ ਸਫ਼ਰ ਸੀ ਤੇ ਸਭ ਤੋਂ ਵੱਡਾ ਟਰਨਿੰਗ ਪੁਆਇੰਟ ਵੀ ਸੀ। ਦੁਪਹਿਰ ਤੱਕ ਉਹ ਮੁਹਾਲੀ ਪਹੁੰਚ ਗਏ। ਇਸ ਸ਼ਹਿਰ ਵਿੱਚ ਉਹਦਾ ਪਹਿਲਾ ਦਾਖਲਾ ਸੀ, ਜਿਹੜਾ ਕਰੀਬ-ਕਰੀਬ ਚੰਡੀਗੜ੍ਹ ਹੀ ਹੋ ਗਿਆ ਸੀ। ਉਹ ਘਰ ਦਾਖਲ ਹੋਏ, ਉਹਨਾਂ ਦਾ ਬਣਦਾ ਸਵਾਗਤ ਹੋਇਆ। ਰੂਬੀ ਨੇ ਉਹਨਾਂ ਦੀ ਪੂਰੀ ਟਹਿਲ ਸੇਵਾ ਕੀਤੀ। ਜੀਵਨ ਦਾ ਸਮਾਨ ਟਿਕਵਾ ਕੇ ਸ਼ਾਮ ਨੂੰ ਉਸਦੇ ਪਾਪਾ ਵਾਪਸ ਮੁੜ ਗਏ। ਉਹਨਾਂ ਦੇ ਘਰ ਦਾ ਤੀਸਰਾ ਬੈੱਡਰੂਮ ਹੁਣ ਜੀਵਨ ਦੇ ਨਾਮ ਹੋ ਗਿਆ ਸੀ। ਆਪਣਾ ਸਾਰਾ ਸਮਾਨ ਟਿਕਾ ਕੇ ਉਹ ਘੜੀ ਪਲ ਲਈ ਸੌਂ ਗਿਆ। ਜਦੋਂ ਉਹਦੀ ਕੱਚੀ ਨੀਂਦ ਟੁੱਟੀ, ਉਦੋਂ ਨਵਦੀਪ ਉਸ ਨੂੰ ਆਵਾਜ਼ ਲਗਾ ਰਿਹਾ ਸੀ। ਕੱਚੀ ਨੀਂਦ ਦੇ ਕੱਚੇ ਖੁਆਬ ਵਿੱਚੋਂ ਜਦੋਂ ਉੱਠਿਆ ਤਾਂ ਇੰਜ ਲੱਗ ਰਿਹਾ ਸੀ ਜਿਵੇਂ ਕਿਸੇ ਨੇ ਤਸੀਹਾ ਦਿੱਤਾ ਹੋਏ। ਖੁਆਬਾਂ ਵਿੱਚ ਉਹਦੀਆਂ ਬਾਹਾਂ ਵਿੱਚ ਖੇਡਦੀ ਰੂਬੀ ਅਚਾਨਕ ਹੀ ਹੱਥੋਂ ਤਿਲਕ ਗਈ।
ਕੁਝ ਖ਼ੁਆਬ ਇੰਨੇ ਹੁਸੀਨ ਹੁੰਦੇ ਹਨ ਕਿ ਉਹਨਾਂ ਦੀ ਹੋਂਦ ਅਸਲ ਜ਼ਿੰਦਗੀ ਦੇ ਸਭ ਸੁਆਦਾਂ ਤੋਂ ਵਧੇਰੇ ਸੁਆਦਲੀ ਹੁੰਦੀ ਹੈ। ਨਵਦੀਪ ਨੇ ਉਹਨੂੰ ਛੇਤੀ ਤਿਆਰ ਹੋਣ ਲਈ ਕਿਹਾ। ਉਹ ਤਿੰਨੋਂ ਘੁੰਮਣ ਜਾ ਰਹੇ ਸੀ। ਉਸਨੇ ਇਹ ਸੋਚਿਆ ਹੀ ਨਹੀਂ ਸੀ। ਜਦੋਂ ਤਿਆਰ ਹੋ ਬਾਹਰ ਨਿਕਲਿਆ ਤਾਂ ਉਦੋਂ ਤੱਕ ਰੂਬੀ ਵੀ ਤਿਆਰ ਹੋ ਚੁੱਕੀ ਸੀ। ਰੂਬੀ ਵੱਲ ਤੱਕਦੇ ਹੀ ਉਹਦੀਆਂ ਅੱਖਾਂ ਜਿਵੇਂ ਬਸ ਟੱਡੀਆਂ ਹੀ ਰਹਿ ਗਈਆਂ। ਉਸਦਾ ਹਾਰ ਸ਼ਿੰਗਾਰ, ਉਸਦੇ ਕੱਪੜੇ, ਉਸਦੇ ਵਾਲਾਂ ਦਾ ਸਟਾਈਲ ਇੰਜ ਸੀ ਕਿ ਕੋਈ ਵੀ ਇੱਕ ਵਾਰ ਅੱਖਾਂ ਭਰ ਕੇ ਵੇਖੇ ਤਾਂ ਵੇਖਦਾ ਹੀ ਰਹਿ ਜਾਏ। ਉਸਦੇ ਹੱਥਾਂ ਦੀ ਮਹਿੰਦੀ ਦਾ ਰੰਗ ਹਲਕੇ ਰੰਗ ਦੇ ਸੂਟ ਨਾਲ ਗਹਿਰਾ ਜਾਪ ਰਿਹਾ ਸੀ। ਸਲਵਾਰ ਕਮੀਜ਼ ਦੀ ਫਿਟਿੰਗ ਚੀਕ-ਚੀਕ ਕੇ ਉਸਦੇ ਹੁਸਨ ਦੀ ਗਵਾਹੀ ਭਰ ਰਹੀ ਸੀ। ਝਾਲਰ ਵਾਲੇ ਗਲਮੇ ਵਿੱਚੋਂ ਜਵਾਨੀ ਦੇ ਭਾਰ ਨੂੰ ਲੁਕਾਉਣ ਲਈ ਉਹਦੀ ਚੁੰਨੀ ਨਾਕਾਮ ਸੀ। ਉਸਦੇ ਇੱਧਰ-ਉੱਧਰ ਖਿਸਕਦੇ ਹੀ ਉਸ ਵਿੱਚੋਂ ਕਾਲੀ ਤਵੀਤ ਵਾਲੀ ਗਾਨੀ ਚਿੱਟੇ ਬਰਫ਼ ਦੇ ਤੋਦਿਆਂ ਵਿੱਚ ਲੁਕਾ-ਛਿਪੀ ਖੇਡਦੀ ਪ੍ਰਤੱਖ ਹੋ ਜਾਂਦੀ ਸੀ। ਉਸਨੇ ਉੱਚੀ ਹੀਲ ਤੇ ਪੈਰਾਂ ਤੇ ਲੱਗੀ ਮਹਿੰਦੀ ਦੇਖ ਕੇ ਜੀਵਨ ਨੂੰ ਇਹ ਯਕੀਨ ਹੋ ਗਿਆ ਸੀ ਕਿ ਇਹ ਸਭ ਉਸਨੇ ਬਹੁਤ ਉਚੇਚ ਨਾਲ ਕੀਤਾ ਸੀ, ਸ਼ਾਇਦ ਖਾਸ ਉਹਦੇ ਲਈ, ਜਿੱਦਾਂ ਸ਼ਾਇਦ ਦੁਨੀਆ 'ਚ ਹਰ ਔਰਤ ਕਰਦੀ ਹੈ ਆਪਣੇ ਕਿਸੇ ਖਾਸ ਦੀਆਂ ਅੱਖਾਂ ਰਾਹੀਂ ਪੂਰੀ ਤਰ੍ਹਾਂ ਮਨ ਉੱਤੇ ਛਾ ਜਾਣ ਲਈ। ਉਹ ਤਿੰਨੋਂ ਕਾਰ ਵਿੱਚ ਘੁੰਮਣ ਗਏ। ਨਵਦੀਪ ਉਹਨੂੰ ਮੋਹਾਲੀ ਸ਼ਹਿਰ ਦੇ ਚੌਂਕਾਂ, ਮਾਰਕੀਟਾਂ ਬਾਰੇ ਜਾਣਕਾਰੀ ਦਿੰਦਾ ਰਿਹਾ। ਜਾਂਦੇ-ਜਾਂਦੇ ਉਸਦੇ ਕੋਚਿੰਗ ਵਾਲੀ ਮਾਰਕੀਟ ਵੀ ਦਿਖਾ ਦਿੱਤੀ। ਫਿਰ ਉਹ ਮੋਹਾਲੀ ਤੋਂ ਨਿਕਲ ਕੇ ਚੰਡੀਗੜ੍ਹ ਵੜ ਗਏ। ਉੱਥੇ ਜਾ ਕੇ ਉਹਨੇ ਪਹਿਲੀ ਵਾਰ ਸੈਕਟਰ 17 ਵੇਖਿਆ, ਜੋ ਸਿਰਫ ਕਦੀ ਗੀਤਾਂ ਵਿੱਚ ਹੀ ਸੁਣਿਆ ਸੀ। ਉਹ ਰੌਣਕਾਂ ਉਹ ਹੁਣ ਅੱਖੀਂ ਵੇਖ ਰਿਹਾ ਸੀ। ਦੇਰ ਸ਼ਾਮ ਤੱਕ ਉੱਥੇ ਉਹ ਘੁੰਮਦੇ ਰਹੇ, ਗੱਲਾਂ ਕਰਦੇ ਰਹੇ। ਉੱਥੇ ਹੀ ਫਿਰ ਆਈਸਕ੍ਰੀਮ ਖਾਧੀ। ਬੁੱਕ ਸਟੋਰ ਤੋਂ ਕੋਚਿੰਗ ਦੀਆਂ ਕਿਤਾਬਾਂ ਵੀ ਲਈਆਂ। ਫਿਰ ਸ਼ਾਮੀਂ ਮੁੜਦੇ ਹੋਏ ਸੈਕਟਰ 35 ਤੋਂ ਲੰਚ ਵੀ ਕੀਤਾ। ਰੂਬੀ ਲਈ ਇਹ ਪਹਿਲੀ ਲੰਮੀ ਆਊਟਿੰਗ ਸੀ, ਉਹ ਵੀ ਸਿਰਫ ਜੀਵਨ ਦੇ ਆਉਣ ਕਰਕੇ। ਇਸ ਲਈ ਉਸਦੀ ਖੁਸ਼ੀ ਡੁੱਲ੍ਹ-ਡੁੱਲ੍ਹ ਕੇ ਬਾਹਰ ਆ ਰਹੀ ਸੀ। ਉਹ ਲੁਕੋ ਲੈਣ ਦਾ ਯਤਨ ਕਰਦੀ ਸੀ, ਪਰ ਫਿਰ ਵੀ ਜ਼ਾਹਿਰ ਹੋ ਜਾਂਦੀ। ਤੁਰਦੇ, ਉੱਠਦੇ, ਬਹਿੰਦੇ ਤੇ ਖਾਂਦੇ ਹੋਏ ਅਕਸਰ ਜਦੋਂ ਉਹਨਾਂ ਦੇ ਆਪਸੀ ਹੱਥ ਖਹਿ ਜਾਂਦੇ ਤਾਂ ਜਿਸਮ ਵਿੱਚ ਸੈਰਨ ਹੀ ਦੌੜ ਜਾਂਦੀ। ਦੇਰ ਰਾਤ ਉਹ ਘਰ ਪਰਤੇ। ਹਾਲਾਂਕਿ ਨਵਦੀਪ ਹਾਲੇ ਵੀ ਸੁਖਨਾ ਲੇਕ ਤੇ ਜਾਣ ਦਾ ਪਲਾਨ ਕਰ ਰਿਹਾ ਸੀ, ਪਰ ਜੀਵਨ ਦਿਨ ਭਰ ਦਾ ਥੱਕਿਆ ਹੋਇਆ ਸੀ, ਇਸ ਲਈ ਅਗਲੇ ਵੀਕਐਂਡ ਉੱਤੇ ਜਾਣ ਦਾ ਆਖ ਕੇ ਉਹ ਘਰ ਆ ਗਏ। ਘਰ ਆ ਕੇ ਉਹ ਵੀ ਸੌਣ ਲਈ ਗਿਆ। ਉਹ ਕੱਪੜੇ ਬਦਲ ਕੇ ਲੇਟ ਗਿਆ। ਉਹਦੀ ਅੱਖ ਲੱਗ ਗਈ। ਬਿਜਲੀ ਦੀ ਟਿਊਬ ਜਾਗ ਹੀ ਰਹੀ ਸੀ ਜਦੋਂ ਉਹਨੂੰ ਆਪਣੇ ਵਾਲਾਂ 'ਚ ਫਿਰਦੇ ਹੱਥ ਮਹਿਸੂਸ ਹੋਏ। ਉਹ ਤਬਕ ਕੇ ਇੱਕਦਮ ਜਾਗਿਆ। ਜਾਗਦੇ ਹੀ ਉਹਦੇ ਕੰਨਾਂ 'ਚ ਰੂਬੀ ਦੀ ਇੱਕ ਮਿੱਠੀ ਆਵਾਜ਼ ਪਈ, "ਦੁੱਧ ਪੀ ਕੇ ਸੌਂਵੀਂ," ਰੂਬੀ ਨੇ ਕਿਹਾ। ਅੱਧ ਸੁੱਤੇ ਨੂੰ ਲੱਗਾ ਜਿਵੇਂ ਉਹਦੀਆਂ ਬਾਹਾਂ ਵਿੱਚੋਂ ਨਿਕਲ ਕੇ ਹੀ ਰੂਬੀ ਉਹਦੇ ਸਾਹਮਣੇ ਖਲੋਤੀ ਹੋਵੇ। ਉਸ ਦੀਆਂ ਨਜ਼ਰਾਂ ਨੇ ਉਹਦੇ ਖਿੜੇ-ਖਿੜੇ ਚਿਹਰੇ, ਨਾਈਟ ਸੂਟ ਵਿੱਚ ਖਿੜੇ ਹੋਏ ਜਿਸਮ ਨੂੰ ਤੱਕਿਆ। ਉਹਦੇ ਸਾਹਾਂ ਨੇ ਉਸਦੇ ਜਿਸਮ ਵਿੱਚੋਂ ਆ ਰਹੀ ਤਾਜ਼ਗੀ ਭਰੀ ਮਹਿਕ ਨੂੰ ਸੁੰਘਿਆ।
ਉਹਦੇ ਹੱਥਾਂ ਨੇ ਇੱਕ ਕਾਹਲ 'ਚ ਰੂਬੀ ਦੀ ਬਾਂਹ ਨੂੰ ਫੜਨ ਦੀ ਕੋਸ਼ਿਸ਼ ਕੀਤੀ। ਸੱਪ ਦੀ ਕੰਜ ਵਾਂਗ ਰੂਬੀ ਦੀ ਬਾਂਹ ਉਹਦੇ ਹੱਥੋਂ ਤਿਲਕ ਕੇ ਨਿਕਲ ਗਈ। ਰੂਬੀ ਦੇ ਖਿੜੇ ਹੋਏ ਚਿਹਰੇ ਤੇ ਇੱਕਦਮ ਗੰਭੀਰਤਾ ਛਾ ਗਈ। ਉਹ ਉਹਦੇ ਸਾਹਮਣੇ ਉਵੇਂ ਹੀ ਕੁਰਸੀ ਤੇ ਬੈਠ ਗਈ। ਉਹਦੇ ਬੋਲ ਜਜ਼ਬਾਤਾਂ ਨਾਲ ਭਰੇ ਹੋਏ ਸੀ, ਜਿਸ ਦਾ ਸਾਰ ਸਿਰਫ ਇੰਨਾ ਕੁ ਹੀ ਸੀ, ਮੈਨੂੰ ਇਸੇ ਗੱਲ ਦਾ ਬਹੁਤ ਹੌਸਲਾ ਹੈ ਕਿ ਕੋਈ ਇਸ ਜੇਲ੍ਹ ਵਰਗੇ ਘਰ 'ਚ ਮੇਰੇ ਨਾਲ ਰਹਿਣ ਲਈ ਤੂੰ ਆ ਗਿਆ ਹੈ, ਜਿਹੜਾ ਸ਼ਾਇਦ ਇਸ ਵੇਲੇ ਮੇਰੇ ਦਿਲ ਦੇ ਸਭ ਤੋਂ ਕਰੀਬ ਹੈ। ਇਹ ਮੇਰੀ ਨੀਰਸ ਜ਼ਿੰਦਗੀ ਵਿੱਚ ਜਿਉਣ ਲਈ ਇੱਕ ਸਹਾਰਾ ਹੈ। ਜਿੰਨਾ ਸਮਾਂ ਤੂੰ ਮੇਰੇ ਕੋਲ ਰਹੇਂਗਾ, ਮੈਨੂੰ ਆਪਣੀ ਜ਼ਿੰਦਗੀ 'ਚ ਕੁਝ ਮਕਸਦ ਨਜ਼ਰ ਆਏਗਾ। ਬਸ ਇਸੇ ਨੂੰ ਮੈਂ ਜਿਉਣਾ ਚਾਹੁੰਦੀ ਹਾਂ। ਸਾਡੇ 'ਚ ਉਸ ਦੁਪਹਿਰ ਜੋ ਹੋਇਆ, ਉਸ ਨੂੰ ਦੁਹਰਾ ਕੇ ਮੈਂ ਆਪਣੀਆਂ ਨਜ਼ਰਾਂ ਵਿੱਚ ਹੋਰ ਨਹੀਂ ਡਿੱਗਣਾ ਚਾਹੁੰਦੀ। ਇਸ ਲਈ ਆਪਣਾ ਉਹ ਰਿਸ਼ਤਾ ਉੱਥੇ ਹੀ ਖਤਮ ਸਮਝੀਂ। ਮੁੜ ਕੇ ਆਪਾਂ ਉਹ ਕਦੇ ਭੁੱਲ ਕੇ ਵੀ ਨਹੀਂ ਦੁਹਰਾਵਾਂਗੇ। ਮੈਂ ਪਾਪਾਂ ਦੀ ਭਾਗੀ ਨਹੀਂ ਬਣਨਾ ਚਾਹੁੰਦੀ। ਕਿਸੇ ਮਾਂ ਕੋਲੋਂ ਉਹਦੇ ਬੱਚੇ ਨੂੰ ਗਲਤ ਰਾਹ ਤੋਰ ਕੇ ਬਦਦੁਆਵਾਂ ਨਹੀਂ ਲੈਣਾ ਚਾਹੁੰਦੀ। ਸਗੋਂ ਮੈਂ ਤੇਰੀ ਸੇਵਾ ਕਰਕੇ ਉਸ ਗਲਤੀ ਦਾ ਪਛਤਾਵਾ ਕਰਨਾ ਚਾਹੁੰਦੀ ਹਾਂ ਤੇ ਤੈਨੂੰ ਇੱਕ ਫੌਜੀ ਅਫਸਰ ਦੀ ਵਰਦੀ 'ਚ ਵੇਖਣਾ ਚਾਹੁੰਦੀ ਹਾਂ। ਤੇਰੇ ਕੋਲ ਉਹ ਉਮਰ ਹੈ, ਜਵਾਨ ਹੈ, ਸੋਹਣਾ ਸੁਨੱਖਾ ਤੇ ਕੱਢਵਾਂ ਸਰੀਰ। ਮੇਰੇ ਤੋਂ ਸੋਹਣੀਆਂ ਕੱਚੀਆਂ ਕੈਲਾਂ ਵਰਗੀਆਂ ਮੁਟਿਆਰਾਂ ਤੇਰੇ ਅੱਗੇ ਪਿੱਛੇ ਘੁੰਮਣਗੀਆਂ। ਇਸ ਲਈ ਆਪਣੀ ਜ਼ਿੰਦਗੀ ਨੂੰ ਮੇਰੇ ਉੱਤੇ ਸੀਮਤ ਨਾ ਕਰ, ਅੱਗੇ ਵੱਲ ਤੱਕ। ਇਸ ਨੂੰ ਸਿਰਫ ਜ਼ਿੰਦਗੀ ਦਾ ਪੜਾਅ ਸਮਝ ਤੇ ਆਪਣੇ ਰਿਸ਼ਤੇ ਨੂੰ ਇੱਕ ਦੋਸਤੀ ਤੱਕ ਹੀ ਸੀਮਿਤ ਰੱਖ ਸਕੀਏ। ਰੂਬੀ ਨੇ ਕੋਈ ਹੁੰਗਾਰਾ ਨਾ ਉਡੀਕਿਆ, ਇੱਕ ਪਾਸੜ ਗੱਲ ਕਹਿ ਕੇ ਉੱਠ ਕੇ ਚਲੀ ਗਈ। ਉਹ ਪਲਟ ਕੇ ਉਹਦੀ ਪਿੱਠ ਵੱਲ ਵੀ ਨਾ ਵੇਖ ਸਕਿਆ। ਦੋਸਤੋ, ਤੁਸੀਂ ਸੁਣੀ ਕਹਾਣੀ ਬੰਦੇ ਖਾਣੀ ਭਾਗ ਛੇਵਾਂ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਇਸ ਦਾ ਨੈਕਸਟ ਭਾਗ ਸੁਣਨ ਲਈ ਸਾਡੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸ ਦੇ ਅਗਲੇ ਭਾਗ 'ਚ।